ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਅੱਜ ਸਤਾਰਾਂ ਤੇ ਕੱਲ੍ਹ ਅਠਾਰਾਂ ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ ਰਡਾਰ ਸਿਸਟਮ ਸਤਾਰਾਂ ਨੂੰ ਕਾਫੀ ਖੇਤਰਾਂ ਵਿੱਚ ਅੱਜ ਵੀ ਜਿਹੜੇ ਟੁੱਟਵੇਂ ਤੌਰ ਤੇ ਕਾਫੀ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਵੇਖ ਸਕਦੇ ਹੋ ਉੱਤਰ ਪੂਰਬੀ ਇਲਾਕੇ ਹੋ ਗਏ, ਆ ਪੂਰਬ ਵਾਲੀ ਸਾਈਡ ਦੇ ਇਲਾਕੇ ਹੋ ਗਏ ਜਾਂ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ। ਅੱਜ ਤੇ ਕੱਲ੍ਹ, ਠੀਕ ਹੈ, ਦੋ ਦਿਨਾਂ ਦੇ ਵਿੱਚ ਇੱਕ ਅੱਧੀ ਵਾਰ ਆ ਫਿਰ ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਪੈਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਆ ਦਿੱਲੀ ਦੇ ਖੇਤਰਾਂ ਵਿੱਚ, ਉਸ ਵੇਲੇ ਪੱਛਮੀ ਸਰਹੱਦੀ ਇਲਾਕੇ ਹੋ ਗਏ, ਫਿਰੋਜ਼ਪੁਰ ਹੋ ਗਿਆ, ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਦੇ ਕੁਝ ਇਲਾਕੇ ਜਾਂ ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਆਪਣਾ ਮੋਗਾ ਹੋ ਗਿਆ, ਨਾਲ ਲੱਗਦੇ ਕੁਝ ਪੂਰਬੀ ਖੇਤਰ ਹੋ ਗਏ, ਮਲੇਰਕੋਟਲਾ, ਲੁਧਿਆਣਾ ਦੇ ਖੇਤਰ ਹੋ ਗਏ, ਆ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਮੋਹਾਲੀ ਹੋ ਗਿਆ, ਫਤਿਹਗੜ੍ਹ ਸਾਹਿਬ ਦੇ ਦੱਖਣੀ ਖੇਤਰ, ਬਠਿੰਡਾ, ਮਾਨਸਾ ਦੇ ਕੁਝ ਇਲਾਕੇ ਹੋ ਗਏ, ਜਾਂ ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ, ਕੈਥਲ, ਅੰਬਾਲਾ, ਕਰਨਾਲ ਹੋ ਗਿਆ, ਪਾਣੀਪਤ, ਸੋਨੀਪਤ, ਦਿੱਲੀ, ਪੱਛਮੀ ਯੂਪੀ, ਆ ਸ਼੍ਰੀ ਗੰਗਾਨਗਰ ਦੇ ਕੁਝ ਇਲਾਕੇ ਹੋ ਗਏ, ਹਨੂਮਾਨਗੜ੍ਹ ਹੋ ਗਿਆ, ਸੰਗਰੀਆ ਦੇ ਕੁਝ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਤਾਂ ਉਸ ਤੋਂ ਬਾਅਦ ਉੱਤਰ ਪੂਰਬੀ ਇਲਾਕੇ ਪਠਾਨਕੋਟ ਤੋਂ ਲੈ ਗੁਰਦਾਸਪੁਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਦੇ ਕੁਝ ਇਲਾਕਿਆਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ ਅੱਜ ਤੇ ਕੱਲ੍ਹ ਟੁੱਟਵੇਂ ਤੌਰ ਤੇ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ, ਯਾਨੀ ਕਿ ਆਉਣ ਵਾਲੇ ਅਗਲੇ ਚੌਵੀ ਤੋਂ ਛੱਤੀ ਘੰਟੇ ਹੋਰ ਵੀ ਅਜੇ ਜਿਹੜੇ ਮੀਂਹ ਪੈਣ ਦੇ ਆਸਾਰ ਨੇ। ਤੇ ਚੌਦਾਂ ਤੋਂ ਲੈ ਕੇ ਸੋਲਾਂ ਜੁਲਾਈ ਦੇ ਵਿਚਕਾਰ ਕਾਫੀ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ। ਕੁਝ ਇਲਾਕੇ ਇਹੋ ਜਿਹੇ ਜਿੱਥੇ ਮੀਂਹ ਨਹੀਂ ਪਹੁੰਚਿਆ ਤੇ ਕੁਝ ਇਲਾਕੇ ਇਹੋ ਜਿਹੇ ਵੀ ਸੀ ਜਿੱਥੇ ਲਗਾਤਾਰ ਮੀਂਹ ਤਿੰਨ ਦਿਨਾਂ ਵਿੱਚ ਦਰਜ ਕੀਤਾ ਗਿਆ। ਖਾਸ ਤੌਰ ਤੇ ਪੱਛਮੀ ਸਰਹੱਦੀ ਇਲਾਕੇ ਹੋ ਗਏ, ਇਸ ਵਿੱਚ ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਮੋਗਾ, ਫਾਜ਼ਿਲਕਾ ਹੋ ਗਿਆ ਜਾਂ ਸ਼੍ਰੀ ਗੰਗਾਨਗਰ ਹੋ ਗਿਆ, ਹਨੂਮਾਨਗੜ੍ਹ, ਨੂਪਗੜ੍ਹ ਹੋ ਗਿਆ, ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ ਜਾਂ ਆਪਣਾ ਬਠਿੰਡਾ, ਮਾਨਸਾ ਦੇ ਕੁਝ ਇਲਾਕੇ ਹੋ ਗਏ, ਆ ਤਰਨ ਤਾਰਨ ਦੇ ਖੇਤਰ ਹੋ ਗਏ। ਇੱਥੇ ਕਾਫੀ ਆਪਾਂ ਕਹਿੰਦੇ ਝੜੀਨੁਮਾ ਮੌਸਮ ਵੇਖਣ ਨੂੰ ਮਿਲਿਆ, ਕਦੇ ਮੀਂਹ ਆ ਜਾਂਦਾ ਸੀ, ਕਦੇ ਰੁਕ ਜਾਂਦਾ ਸੀ, ਫਿਰ ਆ ਜਾਂਦਾ, ਫਿਰ ਰੁਕ ਜਾਂਦਾ ਸੀ। ਇਸ ਤਰ੍ਹਾਂ ਜਿਹੜੇ ਤਿੰਨ ਦਿਨ ਲਗਾਤਾਰ ਇੱਥੇ ਮੀਂਹ ਦਰਜ ਕੀਤਾ ਗਿਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਸੀ, ਕਿੱਥੇ ਕਿੱਥੇ ਕਿੰਨਾ ਕੁ ਮੀਂਹ ਦਰਜ ਕੀਤਾ ਗਿਆ। ਕਈ ਖੇਤਰਾਂ ਭਾਰੇ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਗਏ ਨੇ। ਤੇ ਅੱਜ ਤੇ ਕੱਲ੍ਹ, ਠੀਕ ਹੈ, ਸਤਾਰਾਂ ਤੇ ਅਠਾਰਾਂ ਜੁਲਾਈ ਨੂੰ ਹਜੇ ਵੀ ਜਿਹੜੇ ਚਾਂਸ ਹੈਗੇ ਨੇ ਚੌਵੀ ਤੋਂ ਛੱਤੀ ਘੰਟੇ ਅਜੇ ਵੀ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਈ ਖੇ ਆਪਣਾ ਇਲਾਕਿਆਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਕਈ ਖੇਤਰਾਂ ਵਿੱਚ ਝੜੀਨੁਮਾ ਮੌਸਮ ਤੇ ਕੁਝ ਖੇਤਰਾਂ ਹਲਕੇ ਤੋਂ ਦਰਮਿਆਨਾ, ਕਦੇ ਕਦੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਉਸ ਵਾਰ ਉੱਨੀ ਤੇ ਵੀਹ ਨੂੰ ਹੋ ਸਕਦਾ ਕਿ ਮੌਸਮ ਜ਼ਿਆਦਾਤਰ ਸਾਫ਼ ਰਹਿਣ ਦੇ ਆਸਾਰ ਨੇ। ਉਸ ਵਾਰ ਇੱਕੀ, ਬਾਈ, ਤੇਈ, ਚੌਵੀ ਤੋਂ ਲੈ ਕੇ ਪੱਚੀ ਦੇ ਦਰਮਿਆਨ ਫਿਰ ਤੋਂ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਉਸ ਵਾਰ ਫਿਰ ਪੱਚੀ ਤੋਂ ਲੈ ਕੇ ਤੀਹ ਆਪਾਂ ਗੱਲ ਕਰੀਏ ਜੁਲਾਈ ਦੇ ਵਿਚਕਾਰ ਫਿਰ ਤੋਂ ਜਿਹੜਾ ਮੌਸਮ ਵਿੱਚ ਬਦਲਾਅ ਕਾਫੀ ਖੇਤਰਾਂ ਵੇਖਣ ਨੂੰ ਮਿਲੇਗਾ। ਤੇ ਇੱਕੀ ਤੋਂ ਲੈ ਕੇ ਚੌਵੀ ਪੱਚੀ ਦੇ ਦੌਰਾਨ ਪਹਾੜਾਂ ਤੇ ਵੀ ਜਿਹੜਾ ਆਪਾਂ ਗੱਲ ਕਰੀਏ ਰੈੱਡ ਵਾਰਨਿੰਗ, ਠੀਕ ਹੈ, ਤੇ ਇੱਥੇ ਵੀ ਕਈ ਖੇਤਰਾਂ 'ਚ ਭਾਰੇ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਪੰਜਾਬ ਦੇ ਬਿਲਕੁਲ ਪਹਾੜਾਂ ਦੇ ਸਾਈਡ ਦੇ ਇਲਾਕੇ ਹੋ ਗਏ, ਪੂਰਬੀ ਖੇਤਰ ਹੋ ਗਏ, ਪੱਛਮੀ ਯੂਪੀ, ਉੱਤਰ ਪੱਛਮੀ ਜਿਹੜੇ ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ, ਇੱਥੇ ਵੀ ਜਿਹੜਾ ਕਾਫੀ ਵੱਡੇ ਪੱਧਰ ਤੇ ਮੀਂਹ ਪ੍ਰਭਾਵਿਤ ਕਰ ਸਕਦਾ। ਬਾਕੀ ਖੇਤਰਾਂ ਮੀਂਹ ਜਿਹੜਾ ਪਵੇਗਾ, ਠੀਕ ਹੈ, ਬਾਕੀ ਇਹਨਾਂ ਵਿੱਚ ਚਾਂਸ ਜ਼ਿਆਦਾ ਰਹਿਣਗੇ। ਪਹਾੜਾਂ ਦੇ ਸਾਈਡ ਦੇ ਇਲਾਕੇ, ਪੱਛਮੀ ਯੂਪੀ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ, ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਇੱਥੇ ਕਾਫੀ ਜਿਹੜੀ ਸੰਭਾਵਨਾ ਰਹੇਗੀ। ਤੇ ਅੱਜ ਵੀ ਤੇ ਕੱਲ੍ਹ ਵੀ ਕਈ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾ ਸਕਦਾ। ਕੁਝ ਖੇਤਰਾਂ ਹਲਕਾ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਅੱਜ ਸਤਾਰਾਂ ਤੇ ਕੱਲ੍ਹ ਅਠਾਰਾਂ ਨੂੰ ਟੁੱਟਵੇਂ ਤੌਰ ਤੇ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਖਾਸ ਤੌਰ ਤੇ ਉੱਤਰ ਪੂਰਬੀ ਇਲਾਕੇ, ਕੁਝ ਪਹਾੜਾਂ ਦੀ ਸਾਈਡ ਦੇ ਇਲਾਕੇ ਜਾਂ ਮੱਧ ਕੇਂਦਰ ਹੋ ਗਿਆ ਜਾਂ ਪਾਕਿਸਤਾਨ ਦੇ ਨਾਲ ਲੱਗਦੇ ਸਰਹੱਦੀ ਇਲਾਕੇ ਹੋ ਗਏ, ਨਾਲ ਲੱਗਦੇ ਹਰਿਆਣਾ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦਿੱਲੀ ਦੇ ਕਿਸੇ ਵੀ ਇਲਾਕੇ ਵਿੱਚ ਹਲਚਲਾਂ ਹੋ ਸਕਦੀਆਂ। ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਅੱਜ ਤੇ ਕੱਲ੍ਹ ਹੋ ਸਕਦਾ ਇੱਕ ਅੱਧੀ ਵਾਰ ਟੁੱਟਵੇਂ ਤੌਰ ਤੇ ਕਾਰਵਾਈਆਂ ਰਹਿ ਸਕਦੀਆਂ ਨੇ ਤੇ ਕੁਝ ਕੁ ਇਲਾਕੇ ਇਹੋ ਜਿਹੇ ਵੀ ਹੋ ਸਕਦੇ ਕਿੱਥੇ ਜਿੱਥੇ ਆਪਾਂ ਗੱਲ ਕਰੀਏ ਕੇਵਲ ਜਿਹੜੀ ਬੱਦਲਵਾਈ ਕ੍ਰਾਸ ਕਰ ਸਕਦੀ ਜਾਂ ਕਣੀਆਂ ਜਿਹੀਆਂ ਵੇਖਣ ਨੂੰ ਮਿਲ ਸਕਦੇ। ਕੁਝ ਕੁ ਇਲਾਕੇ ਮੌਸਮ ਤੋਂ ਵਾਂਝੇ, ਯਾਨੀ ਕਿ ਮੀਂਹ ਤੋਂ ਵਾਂਝੇ ਰਹਿ ਸਕਦੇ ਨੇ। ਕੁਝ ਖੇਤਰਾਂ ਵਿੱਚ ਵਧੀਆ ਜਿਹੜਾ ਮੀਂਹ ਪੈ ਸਕਦਾ। ਅੱਜ ਤੇ ਕੱਲ੍ਹ ਇੱਕ ਅੱਧੀ ਵਾਰ ਵਧੀਆ ਮੀਂਹ ਪੈਣ ਦੇ ਆਸਾਰ ਨੇ। ਤਾਂ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਕਾਫੀ ਆਪਾਂ ਗੱਲ ਕੁਝ ਖੇਤਰਾਂ ਵਿੱਚ ਲਗਾਤਾਰ ਮੀਂਹ ਦਰਜ ਕੀਤਾ ਜਾ ਰਿਹਾ ਤੇ ਅੱਜ ਤੇ ਕੱਲ੍ਹ, ਠੀਕ ਆਉਂਦੇ ਚੌਵੀ ਤੋਂ ਛੱਤੀ ਘੰਟੇ ਹੋਰ ਵੀ ਕਈ ਖੇਤਰਾਂ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾ ਸਕਦਾ। ਕੁਝ ਖੇਤਰਾਂ ਵਿੱਚ ਝੜੀਨੁਮਾ ਮੌਸਮ ਜਾਂ ਕਿਤੇ ਕਿਤੇ ਹੋ ਸਕਦਾ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਤੇ ਕਿਤੇ ਹੋ ਸਕਦਾ ਕੁਝ ਕੁ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁ ਇਲਾਕੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਉਸ ਉੱਨੀ ਤੇ ਵੀਹ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ, ਪਰ ਫਿਰ ਵੀ ਹੋ ਸਕਦਾ ਪੰਜ ਤੋਂ ਦਸ ਜਾਂ ਪੰਦਰਾਂ ਪਰਸੈਂਟ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ। ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਤੇ ਇੱਕੀ ਨੂੰ ਵੇਖ ਸਕਦੇ ਕਾਫੀ ਜਿਹੜੇ ਉੱਤਰ ਪੂਰਬੀ ਇਲਾਕੇ ਹੋ ਗਏ, ਠੀਕ ਹੈ, ਜ਼ਿਲ੍ਹੇ ਵਾਰ ਆਪਾਂ ਡੇਟ ਆਪਾਂ ਨੈਕਸਟ ਵੀਡੀਓ ਵਿੱਚ ਦੱਸਾਂਗੇ। ਇੱਕੀ ਤੇ ਬਾਈ, ਠੀਕ ਹੈ, ਰੈੱਡ ਵਾਰਨਿੰਗ ਆ ਗਈ, ਵੇਖ ਸਕਦੇ ਹੋ ਕਾਫੀ ਖੇਤਰਾਂ ਵਿੱਚ ਖਾਸ ਤੌਰ ਤੇ ਉੱਤਰ ਪੂਰਬੀ ਇਲਾਕਿਆਂ ਵਿੱਚ ਰੈੱਡ ਵਾਰਨਿੰਗ, ਠੀਕ ਹੈ। ਤਾਂ ਆਪਾਂ ਜ਼ਿਲ੍ਹੇਵਾਰ ਅਪਡੇਟ ਨੈਕਸਟ ਵੀਡੀਓ ਵਿੱਚ ਦੱਸਾਂਗੇ, ਠੀਕ ਹੈ। ਤਾਂ ਬਾਈ, ਤੇਈ, ਚੌਵੀ ਦੇ ਦੌਰਾਨ ਫਿਰ ਤੋਂ ਜਿਹੜਾ ਮੀਂਹ ਦੇ ਕਾਫੀ ਖੇਤਰਾਂ ਵਿੱਚ ਵਧਣ ਦੇ ਆਸਾਰ ਨੇ। ਤਾਂ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਾਕੀ ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਲਿਆ ਕਰੋ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।